ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨਾਵਾਂ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਾਸ ਉਰ ਧਾਰੋ। ਰਹਾਉ। ਅਟਲ ਭਇਓ ਧਰੂਵ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ।
ਅਟਲ ਅਤੇ ਪਦ ਦੋਏ ਸ਼ਬਦ ਪੋਲੇ ਪੜ੍ਹਨੇ ਆ। ਧਰੂਵ, ਇਹਨੂੰ ਸਿੱਧਾ ਧਰੂ ਨਹੀਂ ਕਹਿਣਾ, ਆੜਾ ਵੀ ਪੜ੍ਹਨਾ ਹੈ, ਧਰੂਵ।
ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈਂ ਕਾਹੇ ਬਿਸਰਾਇਆ।
ਬਿਦ ਪੋਲਾ ਕਹਿਣਾ ਜੀ, ਬਿੱਦ ਨਹੀਂ ਕਹਿਣਾ, ਬਿਦ।
ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ।
ਗਹੀ, ਗਈ ਨਹੀਂ ਕਹਿਣਾ, ਸਰਨ ਗਈ, ਗਹੀ ਗਜ, ਗੱਜ ਨਹੀਂ ਕਹਿਣਾ, ਗਜ।
ਮਹਿਮਾ ਨਾਮ ਕਹਾ ਲਉ ਬਰਨੋ, RAM ਕਹਿਤ ਬੰਧਨ ਤੇਹ ਟੂਟਾ।
ਮਹਿਮਾ ਹਾਹਾ ਪੜ੍ਹਨਾ ਜੀ, ਮਹਿਮਾ ਨਹੀਂ ਕਹਿਣਾ, ਟੂਟਾ ਕੱਸ ਕੇ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ।
ਅਜਾਮਲ ਇਕੱਠਾ।
ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਸੋਰਠ ਮਹੱਲਾ ਨਾਵਾਂ। ਪ੍ਰਾਨੀ ਕੌਣ ਉਪਾਉ ਕਰੈ।
ਉਪਾਉ ਊੜੇ ਦੀ ਔਂਕੜ ਤੋਂ ਸ਼ੁਰੂ ਕਰਨਾ ਜੀ, ਅਪਾਓ ਨਹੀਂ ਕਹਿਣਾ, ਉਪਾਉ।
ਜਾ ਤੇ ਭਗਤ RAM ਕੀ ਪਾਵੈ, ਜਮ ਕੋ ਤਰਾਸ ਹਰੈ। ਰਹਾਉ। ਕੌਣ ਕਰਮ ਵਿਦਿਆ ਕਹੁ ਕੈਸੀ, ਧਰਮ ਕੌਣ ਫੁਨ ਕਰਈ।
ਵਿਦਿਆ ਬੱਬੇ ਤੇ ਅਧਕ ਲਾਉਣੀ ਹੈ, ਭਾਵ ਵਿਦਿਆ ਕਰਈ। ਈੜੀ ਦੀ ਸਿਹਾਰੀ ਪੜ੍ਹਨੀ ਹੈ, ਕਰੀ ਨਹੀਂ ਕਹਿਣਾ, ਕਰਈ।
ਕੌਣ ਨਾਮ ਗੁਰ ਜਾ ਕੈ ਸਿਮਰੈ, ਭਵ ਸਾਗਰ ਕਉ ਤਰਈ।
ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹਿ ਜਪੈ ਗਤ ਪਾਵੈ।
ਕਲ ਮੈਂ, ਕਲ ਕਲਯੁਗ ਵਿੱਚ, ਕਲ ਨਹੀਂ ਕਹਿਣਾ, ਮੈਂ ਨਹੀਂ ਕਹਿਣਾ, ਮੈਂ ਭਾਵ ਵਿੱਚ, ਕਲ ਮੈਂ।
ਔਰ ਧਰਮ ਤਾ ਕੈ ਸਮ ਨਾਹਨ, ਇਹ ਬਿਧ ਭੇਦ ਬਤਾਵੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕਉ ਕਹਿਤ ਗੁਸਾਈ।
ਗੁਸਾਈ ਬਿੰਦੀ ਸਹਿਤ ਰਹਿਤ, ਸੁਖ ਦੁਖ ਰਹਿਤ, ਸੁਖ ਪੋਲਾ ਕਹਿਣਾ, ਦੁੱਖ ਅਧਕ ਲਾ ਕੇ ਪੜ੍ਹਨਾ, ਰਹਿਤ ਹਾ ਹਾ, ਇਹਨੂੰ ਰਹਿਤ ਨਹੀਂ ਕਹਿਣਾ, ਰਹਿਤ।
ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ।
ਦਰਪਨ ਨਿਆਈ, ਇਹ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਦਰਪਨ ਨਿਆਈ ਨਹੀਂ ਕਹਿਣਾ, ਦਰਪਨ ਨਿਆਈ।
ਸੋਰਠ ਮਹੱਲਾ ਨਾਵਾਂ। ਮਾਈ ਮੈਂ ਕਿਹ ਬਿਧ ਲਖਉ ਗੁਸਾਈ।
ਗੁਸਾਈ ਬਿੰਦੀ ਸਹਿਤ, ਕਿਹ, ਕੇ ਨਹੀਂ ਕਹਿਣਾ, ਕਿਹ ਬਿਧ ਪੋਲਾ।
ਮਹਾ ਮੋਹ ਅਗਿਆਨ ਤਿਮਰ, ਮੋਹ ਮਨ ਰਹਿਓ ਉਰਜਾਈ। ਰਹਾਉ। ਸਗਲ ਜਨਮ ਭਰਮ ਹੀ ਭਰਮ ਖੋਇਓ, ਨਹਿ ਅਸਥਿਰ ਮਤ ਪਾਈ।
ਖੋਇਓ, ਇਹਨੂੰ ਥੋੜਾ ਭਾਰਾ ਕਹਿਣਾ ਜੀ, ਖੋਇਓ ਨਹੀਂ ਕਹਿਣਾ, ਖੋਇਓ ਮਤ ਪਾਈ, ਮੰਮੇ ਤੇ ਅਧਕ ਲਾਉਣੀ ਹੈ ਜੀ, ਮਤ।
ਵਿਖਿਆ ਸਕਤ ਰਹਿਓ ਨਿਸਬਾਸੁਰ, ਨਹਿ ਛੂਟੀ ਅਧਮਾਈ।
ਵਿਖਿਆ ਸਕਤ ਇਕੱਠਾ, ਬਿਖ ਆਸਕਤ ਨਹੀਂ ਕਹਿਣਾ ਜਾਂ ਵਿਖਿਆ ਆਸਕਤ ਨਹੀਂ ਕਹਿਣਾ, ਵਿਖਿਆ ਸਕਤ ਪੜ੍ਹਨਾ ਇਕੱਠਾ।
ਸਾਧ ਸੰਗ ਕਬਹੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲੇਹੁ ਸਰਨਾਈ। ਸੋਰਠ ਮਹੱਲਾ ਨਾਵਾਂ। ਮਾਈ ਮਨ ਮੇਰੋ ਬਸ ਨਾਹਿ।
ਬਸ ਨਾਹਿ, ਬਸ ਵਿੱਚ ਨਹੀਂ ਹੈ, ਬੱਬੇ ਤੇ ਅਧਕ ਲਾਉਣੀ ਹੈ ਜੀ।
ਨਿਸ ਬਾਸੁਰ ਬਿਖਿਅਨ ਕਉ ਧਾਵਤ, ਕਿਹ ਬਿਧ ਰੋਕਉ ਤਾਹਿ। ਰਹਾਉ। ਕਿਹ ਬਿਧ, ਬਿਧ ਪੋਲਾ ਕਹਿਣਾ ਹੈ ਜੀ। ਵੇਦ ਪੁਰਾਨ ਸਿਮਰਿਤ ਕੇ ਮਤ ਸੁਨ, ਨਿਮਖ ਨ ਹੀਏ ਬਸਾਵੈ। ਸਿਮਰਿਤ, ਮੰਮੇ ਨੂੰ ਲੱਗੀ ਹੋਈ ਸਿਹਾਰੀ, ਚਰਨਾਂ ਵਾਲੇ ਰਾਰੇ ਨੂੰ ਪੜ੍ਹਨੀ ਆ ਸਿਮਰਿਤ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਮਦ ਮਾਇਆ ਕੈ, ਮਾਇਆ ਦੇ ਨਸ਼ੇ ਵਿੱਚ, ਮਦ ਨਹੀਂ ਕਹਿਣਾ, ਮਦ। ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ। ਜਬ ਹੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਕਾਟੀ ਕੱਸ ਕੇ ਪੜ੍ਹਨਾ ਜੀ, ਕਾਟੀ ਨਹੀਂ ਕਹਿਣਾ, ਕਾਟੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।